ਹੁਸ਼ਿਆਰਪੁਰ ਦੀ ਕੇਂਦਰੀ ਜੇਲ੍ਹ ਤੋਂ ਤਸਵੀਰਾਂ ਆਈਆਂ ਸਾਹਮਣੇ। ਤਸਵੀਰਾਂ ਬੇਹੱਦ ਹੈਰਾਨ ਕਰਨ ਵਾਲੀਆਂ ਨੇ। ਹੁਸ਼ਿਆਰਪੁਰ ਦੀ ਕੇਂਦਰੀ ਜੇਲ੍ਹ ਵਿੱਚ ਇੱਕ ਕੈਦੀ ਵੱਲੋਂ ਫਾਹਾ ਲਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਿੱਤੀ ਗਈ ਹੈ। ਉੱਥੇ ਹੀ ਮੁਲਾਜ਼ਮਾਂ ਦੇ ਵੀ ਸਾਹ ਸੁੱਕੇ ਨੇ ਕਿ ਇੱਕ ਜੇਲ੍ਹ ਦੇ ਵਿੱਚ ਬੰਦ ਮੁਜਰਿਮ ਵੱਲੋਂ, ਕੈਦੀ ਵੱਲੋਂ ਆਪਣੀ ਜੀਵਨ ਲੀਲਾ ਫਾਹਾ ਲਾ ਕੇ ਸਮਾਪਤ ਕਰ ਲਿੱਤੀ ਗਈ ਹੈ। ਇਹੋ ਜਿਹੀ ਵਾਰਦਾਤ ਵਾਪਰਨ ਤੋਂ ਬਾਅਦ ਮੁਲਾਜ਼ਮਾਂ ਤੇ ਵੀ ਕਈ ਸਵਾਲ ਖੜੇ ਹੁੰਦੇ ਨੇ। ਫਿਲਹਾਲ ਡੈੱਡ ਬੋਡੀ ਦਾ ਪੋਸਟਮਾਰਟਮ ਕਰਵਾਉਣ ਲਈ ਭੇਜ ਦਿੱਤਾ ਗਿਆ ਹੈ। ਮੁਲਾਜ਼ਮਾਂ ਵੱਲੋਂ ਵੀ ਹੁਣ ਜਾਂਚ ਕੀਤੀ ਜਾ ਰਹੀ ਹੈ, ਆਖਿਰਕਾਰ ਕੀ ਮਾਮਲਾ ਸੀ ਜਾਂ ਕੀ ਮੁੱਦਾ ਸੀ ਜਿਸ ਦੇ ਕਰਕੇ ਉਸ ਕੈਦੀ ਨੇ ਆਪਣੇ ਆਪ ਨੂੰ ਫਾਹਾ ਲਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਕੈਦੀ ਦਾ ਨਾਮ ਸਚਿਨ ਦੱਸਿਆ ਜਾ ਰਿਹਾ ਹੈ ਅਤੇ ਲਗਭਗ ਪੱਚੀ ਸਾਲ ਦੀ ਉਹਦੀ ਉਮਰ ਦੱਸੀ ਜਾ ਰਹੀ ਹੈ। ਇੰਨਾ ਨਹੀਂ, ਤਿੰਨ ਸੌ ਤਰੇਹਠ ਤੇ ਤਿੰਨ ਸੌ ਛਿਆਹਠ ਦੇ ਮਾਮਲੇ 'ਚ ਜੇਲ੍ਹ ਕੱਟ ਰਿਹਾ ਸੀ। ਆਖਿਰ ਐਸਾ ਕੀ ਕਾਰਨ ਸੀ ਜੋ ਇਸ ਕੈਦੀ ਨੇ ਆਪਣੇ ਆਪ ਨੂੰ ਜੇਲ੍ਹ ਦੇ ਅੰਦਰ ਹੀ ਫਾਹਾ ਲਾ ਲਿਆ? ਕਈ ਸਵਾਲ ਖੜੇ ਹੁੰਦੇ ਨੇ। ਜੇਲ੍ਹ ਦੇ ਵਿੱਚ ਇਸ ਨਾਲ ਕੁੱਟਮਾਰ ਕੀਤੀ ਜਾਂਦੀ ਸੀ ਜਾਂ ਇਹਨੂੰ ਟੌਰਚਰ ਕੀਤਾ ਜਾਂਦਾ ਸੀ ਜਿਸ ਨੇ ਐਡਾ ਵੱਡਾ ਕਦਮ ਚੱਕ ਲਿਆ। ਇੰਨਾ ਹੀ ਨਹੀਂ, ਮੌਕੇ ਤੇ ਮੁਲਾਜ਼ਮਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਤਾਂ ਤੁਸੀਂ ਆਪ ਸੁਣੋ ਮੁਲਾਜ਼ਮਾਂ ਦਾ ਕੀ ਕਹਿਣਾ ਇਸ ਬਾਰੇ।
ਇਹਦਾ ਨਾਂ ਹੈਗਾ ਸਚਿਨ ਪੁੱਤਰ ਰਾਮ ਸਿੰਘ।
ਕਿੱਥੇ ਦਾ ਰਹਿਣ ਵਾਲਾ?
ਇਹ ਜੀ ਰਹਿਣ ਵਾਲਾ ਯੂਪੀ ਦਾ, ਪਰ ਹਾਲ ਇਹ ਰਹਿ ਰਿਹਾ ਸੀਗਾ ਇੱਥੇ ਦਸੂਹੇ ਕੋਲ ਰਹਿ ਰਿਹਾ ਸੀਗਾ ਜੀ। ਹਾਂਜੀ।
ਕਿੰਨੀ ਏਜ ਸੀ ਤੇ ਕੀ ਕਿਸ ਕੇਸ ਚ ਅੰਦਰ ਸੀ?
ਵੀਹ ਬਾਈ ਸਾਲ ਦੀ ਏਜ ਸੀ, ਤਿੰਨ ਸੌ ਤਰੇਹਠ ਛਿਆਹਠ ਦਾ ਪਰਚਾ ਸੀ ਜੀ ਇਹਦੇ ਉੱਤੇ।
ਠੀਕ ਹੈ, ਸੁਸਾਈਡ ਕਿੱਦਾਂ ਕੀਤਾ ਨੇ?
ਇਹਨੇ ਫਾਹਾ ਲੈ ਕੇ ਜੀ।
ਜੇਲ੍ਹ ਦੇ ਅੰਦਰ ਹੀ?
ਹਾਂਜੀ, ਬਾਥਰੂਮ ਦੇ ਵਿੱਚ।
ਸਿਵਲ ਹਸਪਤਾਲ ਲੈ ਆਏ, ਪੋਸਟਮਾਰਟਮ ਹੋ ਗਿਆ, ਘਰ ਫੈਮਿਲੀ ਹੈਗੀ ਨਾ ਜੀ?
ਫੈਮਿਲੀ ਨੂੰ ਇਤਲਾਹ ਕੀਤੀ ਹੋਈ ਜੀ। ਮਾਨਯੋਗ ਜੱਜ ਸਾਹਿਬ ਵੀ ਉੱਥੇ ਆਏ ਸੀ, ਉਹ ਮੌਕਾ ਦੇਖ ਕੇ ਸਾਰਾ ਬਿਆਨ ਵਗੈਰਾ ਲੈ ਗਏ ਸਾਰੇ। ਬਾਕੀ ਕਾਰਵਾਈ ਹੁਣ ਕਰਾ ਰਹੇ ਜੀ ਪੋਸਟਮਾਰਟਮ ਦੀ। ਹਾਂਜੀ।
ਫੈਮਿਲੀ ਨੂੰ ਇਤਲਾਹ ਕਰ ਦਿੱਤੀ ਗਈ?
ਹਾਂਜੀ ਹਾਂਜੀ, ਇਤਲਾਹ ਕਰ ਦਿੱਤੀ ਗਈ, ਆ ਰਹੇ ਨੇ ਫੈਮਿਲੀ ਵਾਲੇ। ਇਹ ਆਪਣੇ ਖੁਦਕੁਸ਼ੀ ਕੀਤੀ ਆ।
ਕੀ ਨਾਮ ਉਹਦਾ?
ਇਹਦਾ ਨਾਂ ਹੈਗਾ ਸਚਿਨ ਪੁੱਤਰ ਰਾਮ ਸਿੰਘ।
ਕਿੱਥੇ ਦਾ ਰਹਿਣ ਵਾਲਾ?
ਇਹ ਜੀ ਰਹਿਣ ਵਾਲਾ ਯੂਪੀ ਦਾ, ਪਰ ਹਾਲ ਇਹ ਰਹਿ ਰਿਹਾ ਸੀਗਾ ਇੱਥੇ ਦਸੂਹੇ ਕੋਲ ਰਹਿ ਰਿਹਾ ਸੀਗਾ ਜੀ। ਹਾਂਜੀ।
ਕਿੰਨੀ ਏਜ ਸੀ ਤੇ ਕੀ ਕਿਸ ਕੇਸ ਚ ਅੰਦਰ ਸੀ?
ਵੀਹ ਬਾਈ ਸਾਲ ਦੀ ਏਜ ਸੀ, ਤਿੰਨ ਸੌ ਤਰੇਹਠ ਛਿਆਹਠ ਦਾ ਪਰਚਾ ਸੀ ਜੀ ਇਹਦੇ ਉੱਤੇ।
ਠੀਕ ਹੈ, ਸੁਸਾਈਡ ਕਿੱਦਾਂ ਕੀਤਾ ਨੇ?
ਇਹਨੇ ਫਾਹਾ ਲੈ ਕੇ ਜੀ।
ਜੇਲ੍ਹ ਦੇ ਅੰਦਰ ਹੀ?
ਹਾਂਜੀ, ਬਾਥਰੂਮ ਦੇ ਵਿੱਚ।
ਸਿਵਲ ਹਸਪਤਾਲ ਲੈ ਆਏ, ਪੋਸਟਮਾਰਟਮ ਹੋ ਗਿਆ, ਘਰ ਫੈਮਿਲੀ ਹੈਗੀ ਨਾ ਜੀ?
ਫੈਮਿਲੀ ਨੂੰ ਇਤਲਾਹ ਕੀਤੀ ਹੋਈ ਜੀ। ਮਾਨਯੋਗ ਜੱਜ ਸਾਹਿਬ ਵੀ ਉੱਥੇ ਆਏ ਸੀ, ਉਹ ਮੌਕਾ ਦੇਖ ਕੇ ਸਾਰਾ ਬਿਆਨ ਵਗੈਰਾ ਲੈ ਗਏ ਸਾਰੇ। ਬਾਕੀ ਕਾਰਵਾਈ ਹੁਣ ਕਰਾ ਰਹੇ ਜੀ ਪੋਸਟਮਾਰਟਮ ਦੀ। ਹਾਂਜੀ।
ਫੈਮਿਲੀ ਨੂੰ ਇਤਲਾਹ ਕਰ ਦਿੱਤੀ ਗਈ?
ਹਾਂਜੀ ਹਾਂਜੀ, ਇਤਲਾਹ ਕਰ ਦਿੱਤੀ ਗਈ, ਆ ਰਹੇ ਨੇ।
ਬੇਹੱਦ ਹੈਰਾਨ ਕਰਨ ਵਾਲੀਆਂ ਤਸਵੀਰਾਂ ਨੇ ਕਿ ਇੱਕ ਕੈਦੀ ਨੇ ਜੇਲ੍ਹ ਦੇ ਵਿੱਚ ਆਪਣੇ ਆਪ ਨੂੰ ਫਾਹਾ ਲਾ ਕੇ ਤੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ।